ਬੁਰਾ ਹਾਲ ਹੈ, ਕੋਈ ਸੁਣਵਾਈ ਨਹੀਂ। ਜੇ ਕਹਿੰਦੇ ਆ ਤੇ ਬਦਤਮੀਜ਼ੀ ਨਾਲ ਬੰਦੇ ਨਾਲ ਬੋਲਦੇ, ਧੱਕੇ ਨਾਲ ਚਲਾਨ ਕੱਟਦੇ ਆ ਔਰ ਪੈਸੇ ਲੈ ਕੇ ਛੱਡਦੇ ਆ। ਲੇਕਿਨ ਹਾਲੇ ਤੱਕ ਮੇਰੇ ਕੋਲ ਪ੍ਰੂਫ ਨਹੀਂ ਪੈਸੇ ਲੈਣ ਦਾ ਇਹਨਾਂ ਕੋਲ, ਲੇਕਿਨ ਲੋਕੀ ਕਹਿੰਦੇ ਆ ਕਿ ਪੈਸੇ ਲੈ ਕੇ ਆਪਣੀ ਜੇਬ 'ਚ ਪਾ ਕੇ ਸਾਈਡ ਤੇ ਕਰ। ਸਵੇਰੇ ਘੰਟਾ ਇਹਨਾਂ ਦਾ ਇਹੀ ਕੰਮ ਹੈ। ਟ੍ਰੈਫਿਕ ਵੱਲ ਕੋਈ ਧਿਆਨ ਨਹੀਂ ਹੈ ਇਹਨਾਂ ਦਾ। ਤੁਸੀਂ ਦੇਖ ਸਕਦੇ ਹੋ ਪਿੱਛੇ ਟਰੈਫਿਕ ਕਿੰਨਾ ਬੁਰਾ ਹਾਲ ਹੈ। ਹੁਣ ਐਮਐਲਏ ਦੀ ਗੱਡੀ ਨਿਕਲੀ ਥੋੜੀ ਦੇਰ ਪਹਿਲਾਂ, ਬੁਰਾ ਹਾਲ ਸੀ ਟਰੈਫਿਕ ਤੇ ਮੁਲਾਜ਼ਮਾਂ ਨੇ ਖੁਦ ਗੱਡੀ ਕਢਵਾਈ ਹੈ। ਤੇ ਟਰੈਫਿਕ ਮੁਲਾਜ਼ਮ ਹੀ ਨਹੀਂ ਇੱਥੇ ਚੌਂਕ ਦੇ ਵਿੱਚ ਕੋਈ। ਕਰਦੇ ਕੀ ਇੱਥੇ ਖੜੇ? ਉਹ ਨਹਿਰ ਐਂਬੂਲੈਂਸ ਵੀ ਫਸੀ ਇੱਥੇ, ਉਹ ਮਸਾਂ ਲੰਘਾਈ ਹੈ।
ਐਂਬੂਲੈਂਸ ਫਸ ਜਾਂਦੀ ਹੈ ਕਈ ਵਾਰੀ ਐਂਬੂਲੈਂਸ।
ਹੁਣ ਦੇਖੋ, ਇਹ ਨਹਿਰ ਦੇਖ ਲਓ, ਨਹਿਰ ਦੇ ਬੱਚੇ ਖੇਡਦੇ ਆ। ਕੀ ਗੱਲ, ਇਹਨਾਂ ਦਾ ਕੋਈ ਧਿਆਨ ਨਹੀਂ ਪ੍ਰਸ਼ਾਸਨ ਦਾ? ਇੱਥੇ ਖੜੇ ਕਰਦੇ ਕੀ ਹੈ? ਸਿਰਫ ਪੈਸੇ ਬਣਾਉਣ ਦੇ ਚੱਕਰ ਵਿੱਚ ਤਾਂ ਖੜੇ ਰਹਿੰਦੇ ਆ।
ਸਰ, ਇੱਥੇ ਜਿਹੜਾ ਜਾਮ ਲੱਗਣ ਦਾ ਕਾਰਨ?
ਜਾਮ ਲੱਗਣ ਦਾ ਮੁੱਖ ਕਾਰਨ ਦੇਖੋ ਜੀ, ਤੁਸੀਂ ਇੱਥੇ ਹੁਣ ਆਇਓ, ਆਟੋ ਇੱਥੇ ਨਹਿਰ ਦੇ ਉੱਤੇ ਖੜੇ ਆ, ਠੀਕ ਹੈ ਜੀ, ਇੱਥੇ ਕੋਈ ਮੁਲਾਜ਼ਮ ਨਹੀਂ ਹੈ, ਜਾਮ ਤਾਂ ਲੱਗਣਾ ਹੀ ਲੱਗਣਾ। ਧਿਆਨ ਹੀ ਆਪਣਾ ਸਿਰਫ ਚਲਾਨ ਕੱਟਣ ਤੇ ਹੈ।
ਹੁਣ ਅਸੀਂ ਚੌਂਕ ਦੇ ਵਿੱਚ ਦੇਖਿਆ ਗਿਆ ਵਾ, ਸਾਡੇ ਵੱਲੋਂ ਜਦੋਂ ਮੀਡੀਆ ਕਰਮੀ ਉੱਥੇ ਸਾਰੇ ਸਾਡੇ ਭਰਾ ਪਹੁੰਚੇ ਨੇ, ਸਾਡੀ ਟੀਮ ਪੂਰੀ ਪਹੁੰਚੀ ਹੈ ਉੱਥੇ। ਪ੍ਰਸ਼ਾਸਨ ਹਿਸਾਬ ਲਾ ਲਓ ਕਿ ਉੱਥੇ 6 ਮੁਲਾਜ਼ਮ ਖੜੇ ਨੇ ਇਸ ਟਾਈਮ ਮੌਕੇ ਦੇ ਉੱਤੇ, ਲੇਕਿਨ ਉਹ ਚਾਰ ਮੁਲਾਜ਼ਮ ਤਾਂ ਆਏ ਸਾਈਡਾਂ ਦੇ ਉੱਤੇ ਉਹਨਾਂ ਨੇ ਖੜਾਏ ਹੋਏ ਨੇ ਸਪੈਸ਼ਲ ਇਸੇ ਕਰਕੇ ਕਿ ਜਾਮ ਨਾ ਲੱਗੇ।
ਮੈਂ ਸਵੇਰੇ ਮੈਂ ਆਇਆ, ਸਾਰੇ ਸਾਰੇ ਇੱਥੇ ਜਿੱਥੇ ਮੈਂ ਮੌਕੇ ਤੇ ਨਾ, ਸਾਰੇ ਇੱਥੇ ਖੜੇ ਸੀ। ਮੈਂ ਇਹਨਾਂ ਨੂੰ ਬੋਲਿਆ, ਮੇਰੀ ਬਹਿਸ ਹੋਈ ਨਾਲ ਸਵੇਰੇ, ਤੁਸੀਂ ਸਾਰੇ ਚਲਾਨ ਕੱਟਣ ਦੀ ਲੱਕ ਬੰਨਿਆ ਹੋਇਆ, ਫਿਰ ਟਰੈਫਿਕ ਕੌਣ ਦੇਖੇਗਾ? ਉਲਟਾ ਮੇਰੇ ਨਾਲ ਬਦਤਮੀਜ਼ੀ ਵੀ ਕੀਤੀ ਨਾ ਬਲਕਿ। ਮੈਂ ਕਿਹਾ ਤੁਹਾਨੂੰ ਮੈਂ 5 ਮਿੰਟ ਰੁਕੋ, ਮੈਂ ਤੁਹਾਨੂੰ ਸਾਰੀ ਕਵਰਿੰਗ ਕਰਦਾ। ਤਾਂ ਤੁਹਾਨੂੰ ਫਿਰ ਮੈਂ ਕਾਲ ਕੀਤੀ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ। ਤੁਸੀਂ ਦੇਖ ਸਕਦੇ ਹੋ ਹੁਣ ਵੀ ਮੁਲਾਜ਼ਮ ਭੱਜ ਗਏ। ਚੌਂਕ 'ਚ ਮੁਲਾਜ਼ਮ ਨਜ਼ਰ ਆ ਰਹੇ? ਇੱਕ ਸਾਈਡ ਤੇ ਮੁਲਾਜ਼ਮ ਖੜੇ, ਦੂਜੇ ਸਾਈਡ ਤੇ ਕਿੱਥੇ ਗਏ ਮੁਲਾਜ਼ਮ? ਸਿਰਫ ਇਹਨਾਂ ਦਾ ਮੋਟਿਵ, ਜਿਹੜਾ ਮਰਜ਼ੀ ਚੌਂਕ ਹੈ ਜੀ, ਪੈਸਾ ਬਣਾਉਣਾ ਮੋਟਿਵ ਇਹਨਾਂ ਦਾ। ਮੈਂ ਠੋਕ ਕੇ ਕਹਿੰਦਾ ਇਹਨਾਂ ਨੂੰ, ਇਹਨਾਂ ਤੇ ਲਗਾਮ ਕੱਸੀ ਜਾਣੀ ਚਾਹੀਦੀ ਇਸ ਬੰਦਿਆਂ ਦੇ ਇਹਨਾਂ ਦੇ। ਤੁਸੀਂ ਇਹ ਚੌਂਕ ਛੱਡ ਕੇ ਅਗਲੇ ਚੌਂਕ ਚਲੇ ਜਾਓ, ਸਾਰੀ ਟ੍ਰੈਫਿਕ ਲੰਘਦੀ ਹੈ। ਸਿਰਫ ਛੱਡਿਆ ਕਿਹਨੂੰ, ਫੜਿਆ ਕਿਹਨੂੰ ਜਾਂਦਾ ਹੈ? ਜਿਹੜੇ ਆਪਣੀ ਲੋਡ ਵਾਲੀ ਗੱਡੀਆਂ, ਉਹਨਾਂ ਨੂੰ ਘੇਰ ਲੈਂਦੇ ਆ। ਕਿਉਂ, ਕੀ ਗੱਲ, ਪੈਸੇ ਬਣਾਉਣੇ ਤੁਸੀਂ? ਐਸਪੀ ਸਾਹਿਬ, ਆਪਣੇ ਕਮਿਸ਼ਨਰ ਸਾਹਿਬ ਨਾਲ ਧਿਆਨ ਦੇਣ। ਇਹ ਜਿਹੜੀ ਲੁੱਟ ਖੋਹ ਹੋ ਰਹੀ ਹੈ, ਸਰੇਆਮ ਡਾਕੂ ਖੜੇ ਆ ਜਿਹੜੀ ਵਰਦੀ ਵਿੱਚ ਇੱਥੇ, ਇਹਨਾਂ ਨੂੰ ਰੋਕਿਆ ਜਾਵੇ।
ਸਰ, ਜਿਹੜਾ ਮੇਨ ਰੋਡ ਦੇ ਉੱਤੇ ਰੇਹੜੀਆਂ ਲਗਾਈਆਂ ਗਈਆਂ ਨੇ, ਇਹਨਾਂ ਵੱਲੋਂ ਕਿਹਾ ਜਾਂਦਾ ਕਿ ਜਿਹੜੇ ਨਗਰ ਨਿਗਮ ਦੇ ਮੁਲਾਜ਼ਮ ਨੇ, ਉਹਨਾਂ ਵੱਲੋਂ ਇਹਨਾਂ ਦੀ ਪਰਚੀ ਕੱਟੀ ਜਾਂਦੀ ਹੈ। ਇਹਨਾਂ ਦਾ ਜਿਹੜੀਆਂ ਰੇਹੜੀਆਂ ਤੇ ਚੌਂਕ ਦੇ ਵਿੱਚ ਲੱਗੀਆਂ ਹੋਈਆਂ ਨੇ ਨਹਿਰ ਦੇ ਉੱਪਰ ਮੇਨ ਚੌਂਕਾਂ ਦੇ ਵਿੱਚ, ਇਹ ਥੋੜੀਆਂ ਪਿੱਛੇ ਮੰਡੀ ਨਹੀਂ ਇਹਨਾਂ ਵਾਸਤੇ ਬਣਾਈ ਜਾ ਸਕਦੀ?
ਬਿਲਕੁਲ ਸਹੀ।
ਜਾਂ ਇਹਨਾਂ ਨੂੰ ਜਿਹੜੀ ਪਿੱਛੇ ਜਗ੍ਹਾ ਦਿੱਤੀ ਹੋਈ ਆ, ਉੱਥੇ ਨਹੀਂ ਲੱਗ ਸਕਦੀਆਂ ਇਹ?
ਲੱਗ ਸਕਦੀਆਂ।
ਫਿਰ ਇੱਥੇ ਲਗਾਉਣ ਦਾ ਕਾਰਨ ਸਰ?
ਮਿਲੀ ਭਗਤ। ਇੱਥੇ ਚੌਂਕ ਦੇ ਦੇਖੋ ਸਾਹਮਣੇ, ਚੌਂਕ ਦੇ ਵਿੱਚ ਸਵਾਰੀਆਂ ਉਤਰ ਰਹੀਆਂ, ਚੌਂਕ ਦੇ ਵਿੱਚ ਰੇਹੜੀਆਂ ਲੱਗੀਆਂ, ਜਿੱਥੇ ਬੈਠਣ ਦੀ ਜਗ੍ਹਾ ਉੱਤੇ ਰਕਸ਼ੇ ਲੱਗੇ ਹੋਏ ਆ। ਆਹ ਸੁਸ਼ਾਸਨ ਤੁਹਾਡਾ?
ਪੁਲਿਸ ਮੁਲਾਜ਼ਮਾਂ ਸਾਹਮਣੇ ਹੋ ਰਿਹਾ ਨਾ, ਸਾਹਮਣੇ ਮਿਲੀ ਭਗਤ ਤਾਂ ਸਰੇਆਮ ਨਜ਼ਰ ਆ ਰਿਹਾ। ਉੱਚ ਅਧਿਕਾਰੀ ਜਿਹੜੇ ਬੈਠੇ ਅੱਖਾਂ ਬੰਦ ਕਰਕੇ ਬੈਠੇ ਹੋਏ ਆ, ਨਜ਼ਰ ਨਹੀਂ ਆਉਂਦਾ ਉਹਨਾਂ ਨੂੰ ਕਿ ਸਾਡੇ ਮੁਲਾਜ਼ਮ ਕੀ ਕਰਦੇ ਨੇ।
ਕੀ ਮੰਗ ਕਰਦੇ ਹੋ?
ਮੰਗ ਇਹ ਹੈ ਵੀ ਇਹਨਾਂ ਵੱਲ ਥੋੜਾ ਧਿਆਨ ਦਿੱਤਾ ਜਾਵੇ, ਸਿਰਫ ਚਲਾਨ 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 ਕੱਟ ਲੋਕਾਂ ਨੂੰ ਪਰੇਸ਼ਾਨ ਨਾ ਕੀਤਾ ਜਾਵੇ। ਲੋਕੀ ਬਹੁਤ ਪਰੇਸ਼ਾਨ ਨੇ ਤੁਹਾਡੇ ਕੋਲ ਪਹਿਲਾਂ ਹੀ। ਸਿਰਫ ਡਿਊਟੀ ਨਿਭਾਓ ਆਪਣੀ ਜਿਹੜੀ ਤੁਹਾਡੀ ਹੈਗੀ ਹੈ, ਬਣਦੀ ਕਾਰਵਾਈ ਕਰੋ। ਤੇ ਜਿਹੜੇ ਤੁਹਾਡੇ ਗੁਨਾਹਗਾਰ ਤਾਂ ਫੜੇ ਨਹੀਂ ਜਾਂਦੇ, ਆਮ ਬੰਦੇ ਨੂੰ ਤੁਸੀਂ ਘੇਰ ਲੈਂਦੇ ਹੋ।
ਪਾਲ ਸਿੰਘ ਢਿੱਲੋਂ।
ਸਰ, ਅੱਜ ਤੁਸੀਂ ਇੱਥੇ ਨਹਿਰ ਦੇ ਉੱਤੇ ਪਹੁੰਚੇ ਹੋ, ਕੀ ਵਿਸ਼ਾ ਹੈ, ਕੀ ਕਾਰਨ ਹੈ?
ਇਹ ਵਿਸ਼ਾ ਇੱਥੋਂ ਕੰਪਲੇਂਟ ਆਈ ਸੀ ਕਿ ਟ੍ਰੈਫਿਕ ਦਾ ਬਹੁਤ ਜ਼ਿਆਦਾ ਖਰਾਬ ਹੈਗਾ। ਟ੍ਰੈਫਿਕ ਪੁਲਿਸ ਸਿਰਫ ਚਲਾਨ ਕੱਟਣ ਤੇ ਲੱਗੇ ਹੁੰਦੇ ਆ। ਸਵੇਰੇ ਤੁਸੀਂ ਚੈੱਕ ਕਰ ਸਕਦੇ ਹੋ, ਮਾਰਨਿੰਗ ਟਾਈਮ ਇਹ ਕੁਰਸੀ ਲਾ ਕੇ ਚਲਾਨ ਕੱਟਣ ਦੀ ਹੀ ਜ਼ਿਆਦਾਤਰ ਕਰਦੇ ਨੇ। ਟ੍ਰੈਫਿਕ ਦਾ ਇਹਨਾਂ ਨੂੰ ਸਵੇਰੇ ਕੋਈ ਨਹੀਂ ਹੁੰਦਾ। ਹਰੇਕ ਫੈਕਟਰੀ ਵਾਲੇ ਵਰਕਰ ਨੇ ਇੱਥੋਂ ਦੀ ਲੰਘ ਕੇ ਜਾਣਾ ਹੁੰਦਾ, ਉਹ ਵੀ ਲੇਟ ਹੁੰਦੇ ਨੇ। ਅੱਗੋਂ ਉਹਨਾਂ ਨੂੰ ਇਹ ਸਿਰਫ ਚਲਾਨ ਕੱਟਣ ਤੇ ਲੱਗੇ ਰਹਿੰਦੇ ਨੇ। ਬਾਕੀ ਤੁਸੀਂ ਦੇਖ ਸਕਦੇ ਹੋ ਬਾਲ ਜੇਲ੍ਹ ਹੈਗੀ ਆ, ਉਹਦੇ ਨਾਲ ਰੇਹੜੀਆਂ ਲੱਗੀਆਂ, ਜਦ ਕਿ ਪ੍ਰਸ਼ਾਸਨ ਨੂੰ ਇਹ ਚਾਹੀਦਾ ਜੇਲ੍ਹ ਦੇ ਨਾਲ ਤੁਸੀਂ ਰੇਹੜੀਆਂ ਨਹੀਂ ਲਗਾ ਸਕਦੇ। ਇਹ ਪ੍ਰਸ਼ਾਸਨ ਕਿੱਥੇ ਸੁੱਤਾ ਪਿਆ? ਉਹ ਕਹਿੰਦੇ ਪਰਚੀ ਕੱਟਦੇ ਆ, ਚਲੋ ਪਰਚੀ ਕੱਟਦੇ ਆ, ਫਿਰ ਤਾਂ ਇਹ ਆ ਪੰਜਾਬੀ ਬੰਦਾ ਇੱਥੇ ਰੋਡ ਦੇ ਉੱਤੇ ਆ ਕੇ ਦੁਕਾਨ ਪਾ ਲੂਗਾ। ਪੰਜਾਬੀ ਬੰਦੇ ਨੂੰ 10 ਤੋਂ ਲੈ ਕੇ 15,000 ਕਿਰਾਇਆ ਭਰਨਾ ਪੈਂਦਾ ਤੇ ਯੂਪੀ ਬਿਹਾਰ ਤੋਂ ਆ ਕੇ ਰੇਹੜੀਆਂ ਲਾ ਕੇ 1500 ਦੀ ਪਰਚੀ ਕਟਾ ਕੇ ਆਪਣਾ ਕਾਰੋਬਾਰ ਸ਼ੁਰੂ ਕਰ ਲੈਂਦੇ।
ਕਿਵੇਂ ਕੀ ਦੇਖਦੇ ਹੋ ਇਹਦੇ ਵੱਲ?
ਸਰ, ਇਹ ਤਾਂ ਮੈਂ ਸ਼ਰੇਆਮ ਪ੍ਰਸ਼ਾਸਨ ਦੀ ਗਲਤੀ ਆ। ਪ੍ਰਸ਼ਾਸਨ ਨੂੰ ਚਾਹੀਦਾ ਵਾ ਕਿ ਰੋਡ ਦੇ ਉੱਤੇ ਜੋ ਰੇਹੜੀਆਂ ਲੱਗਦੀਆਂ, ਲਗਾਤਾਰ ਰੇਹੜੀਆਂ ਨਹੀਂ ਲੱਗਣੀਆਂ ਚਾਹੀਦੀਆਂ। ਕੋਈ ਟਾਮੀ ਟਾਮੀ ਰੇਹੜੀ ਲੱਗੇ ਰੋਡ ਦੇ ਉੱਤੇ, ਜਾਂ ਇਹਨਾਂ ਨੂੰ ਕੋਈ ਅਲੱਗ ਤੋਂ ਜਗ੍ਹਾ ਇਹਨਾਂ ਨੂੰ ਪਲਾਟ ਦਿੰਦੇ ਆ ਮੰਡੀਆਂ ਵਾਸਤੇ।
ਸਰ, ਇਹਨਾਂ ਦੇ ਵਾਸਤੇ ਜਿਹੜੀ ਪਿੱਛੇ ਜਗ੍ਹਾ ਬਣਾਈ ਗਈ ਹੈ, ਉੱਥੇ ਜਿੱਥੇ ਮੰਡੀ ਲੱਗਦੀ ਹੈ, ਉੱਥੇ ਹਰੇ ਘੱਟੋ ਘੱਟ ਨਹੀਂ 100 ਰੇਹੜੀ ਉੱਥੇ ਲੱਗਦੀ ਹੈ, ਤੇ ਇਹ ਲੋਕ ਕਿਉਂ ਨਹੀਂ ਉੱਥੇ ਲਗਾਉਂਦੇ? ਇੱਥੇ ਲਗਾਉਣ ਦਾ ਕਾਰਨ ਇਹਨਾਂ ਦਾ?
ਸਰ, ਇਹ ਪ੍ਰਸ਼ਾਸਨ ਦੀ ਨਲਾਇਕੀ ਹੈ, ਜਦ ਆਪਾਂ ਇਹਨਾਂ ਨੂੰ ਜਗ੍ਹਾ ਦਿੱਤੀ ਹੈ ਰੋਡ ਦੇ ਉੱਤੇ। ਮੰਡੀ ਲੱਗਦੀ ਆ, ਹਰ ਦਿਨ ਮੰਡੀ ਲੱਗਦੀ ਆ, ਸਵੇਰੇ ਵੀ ਲੱਗਦੀ ਆ, ਸ਼ਾਮੀ ਵੀ ਲੱਗਦੀ ਆ, ਉੱਥੇ ਲਾਣੀ ਚਾਹੀਦੀ ਇਹਨਾਂ ਨੂੰ ਮੰਡੀ। ਇਹ ਤਾਂ ਰੋਡ ਦੇ ਉੱਤੇ ਆ ਦੇਖੋ, ਸ਼ਰੇਆਮ ਤੁਸੀਂ ਦਿਖਾ ਸਕਦੇ ਹੋ, ਇਹਦਾ ਧੱਕਾ ਇਹ।
ਕੀ ਅਪੀਲ ਕਰਦੇ ਹੋ?
ਮੈਂ ਤਾਂ ਪ੍ਰਸ਼ਾਸਨ ਅੱਗੇ ਹੀ ਅਪੀਲ ਕਰਦਾ, ਐਸਐਸਪੀ ਸਾਹਿਬ ਅੱਗੇ ਅਪੀਲ ਕਰਦਾ ਕਿ ਆਪਣੀ ਨਿਗਰਾਨੀ ਦੇ ਵਿੱਚ ਇਹਨਾਂ ਨੂੰ ਚੀਜ਼ਾਂ ਨੂੰ ਰੱਖੋ। ਸਿਰਫ ਚਲਾਨ ਕੱਟੇ ਜਾਂਦੇ ਆ ਲੋਡ ਗੱਡੀਆਂ ਦੇ। ਲੋਡ ਗੱਡੀਆਂ ਵਿਸ਼ਾਖਾਪਟਨ ਤੋਂ ਲੈ ਕੇ ਲੁਧਿਆਣੇ ਇੰਟਰ ਹੋ ਜਾਂਦੀਆਂ, ਲੁਧਿਆਣੇ ਆ ਕੇ ਇੱਥੇ ਆ ਕੇ ਚਲਾਨ ਕੱਟੇ ਜਾਂਦੇ ਨੇ। ਬਾਹਰ ਉੱਤਰ ਪ੍ਰਦੇਸ਼ ਤੋਂ ਗੱਡੀਆਂ ਚੱਲਦੀਆਂ ਨੇ, ਉੱਥੇ ਚਲਾਨ ਨਹੀਂ ਕੱਟੇ ਜਾਂਦੇ। ਉੱਥੋਂ ਗੱਡੀਆਂ ਪਾਸ ਹੋ ਕੇ ਆ ਜਾਂਦੀਆਂ, ਪਰ ਚਲਾਨ ਇੱਥੇ ਆ ਕੇ ਲੁਧਿਆਣੇ ਆ ਕੇ ਹੀ ਕੱਟੇ ਜਾਂਦੇ ਨੇ, ਕਿਉਂਕਿ ਧਿਆਨ ਇਹਨਾਂ ਦਾ ਸਿਰਫ ਚਲਾਨ ਕੱਟਣ ਦੇ ਵਿੱਚ ਆ। ਚਲੋ ਚਲਾਨ ਕੱਟਣੇ ਆ, ਪ੍ਰਸ਼ਾਸਨ ਨੇ ਕੱਟਣੇ ਚਾਹੀਦੇ ਨੇ, ਪ੍ਰਸ਼ਾਸਨ ਨੂੰ ਆਮਦਨ ਵੀ ਹੋਣੀ ਚਾਹੀਦੀ ਆ, ਬਟ ਕੱਲੇ ਚਲਾਨ ਨਾ ਕੱਟੋ, ਰੂਲ ਰੈਗੂਲੇਸ਼ਨ ਵੀ ਇਹਨਾਂ ਨੂੰ ਸਮਝਾਓ। ਜਿਹੜੇ ਆਟੋ ਲੱਗੇ ਨੇ ਇਹਨਾਂ ਨੂੰ ਰੈਗੂਲਰ ਲਾਈਨ ਬਾਈ ਲਾਓ, ਲਾਈਨ ਬਾਈ ਲਾ ਕੇ ਲਾਈਨ ਬਾਈ ਚੱਲਣ, ਨੰਬਰ ਬਾਈ ਚੱਲਣ।
ਅਸੀਂ ਇਹਨਾਂ ਦੀ ਵੀ ਰੋਜੀ ਨਹੀਂ ਮਾਰਨੀ ਚਾਹੁੰਦੇ, ਪਰ ਜਿੱਥੇ ਟ੍ਰੈਫਿਕ ਕੰਟਰੋਲ ਦਾ ਚਾਹੀਦਾ, ਉੱਥੇ ਵੀ ਤਾਂ ਚਾਹੀਦਾ ਨਾ।
ਸਰ, ਇਹ ਜ਼ਰੂਰੀ ਹੈ ਕਿ ਜਿੱਥੇ ਹੁਣ ਮੁਲਾਜ਼ਮ ਖੜੇ ਨੇ, ਉਹਨਾਂ ਵੱਲੋਂ ਹੀ ਕੰਟਰੋਲ ਕੀਤਾ ਜਾਣਾ ਚਾਹੀਦਾ ਇਹ ਜਿਹੜਾ ਟ੍ਰੈਫਿਕ ਹੈ, ਤੇ ਕੁਝ ਜਿਹੜੀ ਇੱਥੋਂ ਦੀ ਜਨਤਾ ਹੈ, ਉਹ ਕੁਝ ਆਪ ਯਾਨੀ ਕਿ ਇਹ ਚੀਜ਼ਾਂ ਰੂਲ ਤੋੜਦੀ ਹੈ। ਉਹਨਾਂ ਨੂੰ ਕੀ ਸੰਦੇਸ਼ ਦਿਓਗੇ? ਲਾਸਟ ਮੈਸੇਜ ਹੈ ਸਾਡਾ।
ਜੀ, ਜਦ ਕਿ ਇੱਥੋਂ ਦੇ ਪ੍ਰਸ਼ਾਸਨ ਨੂੰ ਚਾਹੀਦਾ ਲੋਕਾਂ ਨੂੰ ਜਾਗਰੂਕ ਕਰਨਾ, ਜਾਗਰੂਕ ਕਰਨ ਲਈ ਟੀਮਾਂ ਬਣਾਈਆਂ ਜਾਣ, ਇਹਨਾਂ ਨੂੰ ਜਾਗਰੂਕ ਕੀਤਾ ਜਾਵੇ ਕਿ ਆਹ ਲਾਈਨਾਂ ਤੇ ਹੀ ਤੁਸੀਂ ਖੜਨਾ। ਹੁਣ ਬਾਹਰਲੇ ਫੋਰਨ ਦੇਸ਼ਾਂ ਦੇ ਵਿੱਚ ਕੌਣ ਰੂਲ ਫੋਲੋ ਕਰਦੇ? ਸਾਰੇ ਕਰਦੇ, ਕੋਈ ਉੱਥੇ ਖੜਦਾ ਤਾਂ ਨਹੀਂ। ਤੁਸੀਂ ਵੀਡੀਓ ਦੇਖਦੇ ਹੋ, ਨੈੱਟ ਦੇਖਦੇ ਹੋ, ਫੋਰਨ ਦੇ ਵਿੱਚ ਕੋਈ ਮੁਲਾਜ਼ਮ ਨਹੀਂ ਤੁਹਾਨੂੰ ਖੜਾ ਪਾਏਗਾ। ਆਪਣੇ ਆਪ ਆਟੋਮੈਟਿਕ ਚਲਾਨ ਕੱਟ ਕੇ ਤੁਹਾਡੇ ਘਰੇ ਆ ਜਾਣਗੇ ਜੇ ਤੁਸੀਂ ਗਲਤੀ ਕੀਤੀ ਆ। ਇੱਥੇ ਗਲਤੀ ਕਰਕੇ ਜਿਹੜਾ ਗਲਤੀ ਕਰਦਾ ਉਹਦਾ ਚਲਾਨ ਨਹੀਂ ਕੱਟਿਆ ਜਾਂਦਾ। ਜਿਹਦੀ ਗਲਤੀ ਨਹੀਂ ਹੁੰਦੀ, ਵਿਚਾਰਾ ਵੈਸੇ ਮੰਗਵੀਂ ਸਕੂਟਰੀ ਲੈ ਕੇ ਆਇਆ ਹੁੰਦਾ, ਉਹਦਾ ਚਲਾਨ ਕੱਟਿਆ ਜਾਂਦਾ।
ਸਾਈਡ ਦੇ ਉੱਤੇ ਮੰਨ ਲਓ ਕੋਈ ਐਕਸੀਡੈਂਟ ਵਗੈਰਾ ਹਾਦਸਾ ਹੋ ਜਾਂਦਾ, ਉਸ ਕਰਕੇ ਲੱਗਦੇ ਨੇ। ਇਹ ਤਾਂ ਚਾਰੋਂ ਪਾਸੇ ਜਾਮ ਹੈ ਜੀ, ਕੀ ਕਾਰਨ ਹੈ ਇਹਦਾ?
ਇਹ ਸਰ ਜਾਮ ਲੱਗਣ ਦਾ ਇਹ ਕਾਰਨ ਆ, ਹੈਵੀ ਗੱਡੀ ਬਹੁਤ ਆ, ਵੱਡੇ ਵੱਡੇ ਕੰਟੇਨਰ ਆਉਂਦੇ ਆ ਜਿਹੜੇ ਬੜੇ ਸਲੋ ਚੱਲਦੇ ਆ, ਜਾਮ ਲੱਗਣ ਦਾ ਕਾਰਨ ਉਹੀ ਬਣਦਾ।
ਜਿਹੜੇ ਨਹਿਰਾਂ ਦੇ ਉੱਤੇ ਚਾਰੋਂ ਪਾਸੇ ਆਟੋ ਖੜੇ ਰਹਿੰਦੇ ਨੇ, ਇਹਨਾਂ ਨੂੰ ਕੀ ਕਹੋਗੇ?
ਆਟੋਆਂ ਦੇ ਜੀ ਮੌਕੇ ਤੇ ਚਲਾਨ ਕਰੀਦੇ ਇਹਨਾਂ ਦੇ।
ਇਹ ਸੁਧਰਦੇ ਤਾਂ ਫਿਰ ਨਹੀਂ ਹੈਗੇ ਜੀ, ਇਹਨਾਂ ਕਰਕੇ ਵੱਧ ਜਾਮ ਲੱਗਦਾ ਜੀ।
ਇਹਨਾਂ ਕਰਕੇ ਲੱਗਦਾ, ਭਜਾਈ ਦਾ ਜੀ, ਇਹਨਾਂ ਦੇ ਘੱਟੋ ਘੱਟ ਰੋਜ਼ ਦੇ ਚਾਰ ਪੰਜ ਚਲਾਨ ਹੁੰਦੇ ਆ, ਛੇ ਸੱਤ ਕਰ ਦਈਦੇ, ਕਦੇ 10 ਵੀ ਕਰ ਦਈਦੇ ਆ।
ਅਸੀਂ ਹੁਣ ਇੱਥੇ ਇਹ ਸਾਰੇ ਚਾਰੋਂ ਪਾਸੇ ਦੇਖਿਆ ਗਿਆ ਵਾ, ਜਿੱਥੇ ਤੁਹਾਡੇ ਵੱਲੋਂ ਮੁਲਾਜ਼ਮਾਂ ਵੱਲੋਂ ਭਜਾਇਆ ਵੀ ਗਿਆ ਇਹਨਾਂ ਨੂੰ, ਲੇਕਿਨ ਇਹ ਲੋਕ ਫਿਰ ਵੀ ਨਹੀਂ ਹਟਦੇ।
ਸਰ, ਹੁਣ ਇਹਨਾਂ ਨੂੰ ਕੀ ਕੀਤਾ ਜਾਵੇ? ਜੇ ਇਹਨਾਂ ਨਾਲ ਆਟੋ ਬਾਉਂਡ ਕਰਦੇ ਆ, ਕਹਿੰਦੇ ਗਰੀਬ ਬੱਚੇ ਆ ਸਾਡੇ ਤੇ ਗਰੀਬ ਪਰਿਵਾਰ ਨਾਲ ਅਸੀਂ ਸਹਿਮਤ ਆ, ਠੀਕ ਹੈ ਨਾ, ਇਹ ਪਰਿਵਾਰ ਰੋਜ਼ ਨੂੰ ਕਹਿੰਦਾ ਸਾਡਾ।
ਜਦੋਂ ਇੱਥੇ ਮੀਡੀਆ ਪਹੁੰਚਿਆ ਤੇ ਇੱਥੇ ਅੱਧ ਨਾਲੋਂ ਜ਼ਿਆਦਾ ਆਟੋ ਇੱਥੋਂ ਹੱਦ ਨਾਲੋਂ ਜ਼ਿਆਦਾ ਭੱਜੇ ਗਏ, ਭੱਜ ਗਏ ਨੇ ਦੇਖ ਕੇ।
ਹਾਂਜੀ, ਹਾਂਜੀ, ਹਾਂਜੀ। ਪਹਿਲਾਂ ਵੀ ਤੁਹਾਡੇ ਆਏ ਆ ਜੀ, ਰਿਪੋਰਟਰ ਆਏ ਆ, ਉਹਨਾਂ ਨੇ ਕੀਤੀਆਂ, ਫੋਟੋਆਂ ਕੀਤੀਆਂ ਇਹਨਾਂ ਨੇ, ਇਹਨਾਂ ਦੇ ਫਿਰ ਵੀ ਮੌਕੇ ਦੇ ਹਿਸਾਬ ਨਾਲ ਚਲਾਨ ਹੁੰਦੇ ਰਹਿੰਦੇ ਆ ਜੀ।
ਕੀ ਅਪੀਲ ਕਰਦੇ ਹੋ ਸਰ ਉਹਨਾਂ ਨੂੰ?
ਮੈਂ ਤਾਂ ਇਹ ਅਪੀਲ ਕਰਦਾ ਜੀ, ਕਾਨੂੰਨ ਦੇ ਨਾਲ ਜਿਹੜੇ ਮੋੜਾਂ ਤੇ ਆਟੋ ਖੜ ਕੇ ਸਵਾਰੀ ਸਵੂਰੀ ਚੱਕਦੇ ਆ, ਉਹਨਾਂ ਨੂੰ ਚੱਕਣੀ ਨਹੀਂ ਚਾਹੀਦੀ। ਆਪਦਾ ਸਾਈਡ ਤੇ ਰੋਕਣ, ਸਵਾਰੀ ਚੱਕਣ ਜਾਣ, ਪਰਚੀ ਡਾਕੂਮੈਂਟ ਪੂਰੇ ਰੱਖਣ।
ਤੇ ਜਿਹੜੀਆਂ ਚੌਂਕ 'ਚ ਸਰ ਰੇਹੜੀਆਂ ਖੜਾਈਆਂ ਗਈਆਂ ਨੇ ਜਾਂ ਖੜਦੀਆਂ ਨੇ, ਇਹਨਾਂ ਕਰਕੇ ਲੋਕਾਂ ਨੂੰ ਜ਼ਿਆਦਾ ਪਰੇਸ਼ਾਨੀ ਆਉਂਦੀ ਹੈ।
ਨਹੀਂ ਜੀ।
ਇਹ ਰੇਹੜੀਆਂ ਪਿੱਛੇ ਵੀ ਲੱਗ ਸਕਦੀਆਂ ਥੋੜ੍ਹੀਆਂ ਚੌਂਕ ਤੋਂ।
ਰੇਹੜੀ ਤਾਂ ਸਰ ਕੋਈ ਨਹੀਂ, ਰੇਹੜੀਆਂ ਜਿਹੜੀਆਂ ਫਰੂਟ ਵਾਲੀਆਂ ਲੱਗਦੀਆਂ ਨੇ ਨਾ, ਸਾਈਡ ਤੇ ਲੱਗੀਆਂ ਹੋਈਆਂ ਉਹ।
ਸਰ, ਇਹ ਚੌਂਕ ਤੋਂ ਥੋੜ੍ਹੀਆਂ ਪਿੱਛੇ ਵੀ ਲੱਗ ਸਕਦੀਆਂ ਨੇ ਸਰ।
ਬਿਲਕੁਲ ਜੀ, ਬਿਲਕੁਲ ਲੱਗ ਸਕਦੀਆਂ।
ਕਿਉਂਕਿ ਜਦੋਂ ਉੱਥੋਂ ਮੋੜ ਦੇ ਉੱਤੋਂ ਲੋਕੀ ਲੰਘਦੇ ਨੇ, ਉਹਨਾਂ ਨੂੰ ਬਹੁਤ ਪਰੇਸ਼ਾਨੀ ਆਉਂਦੀ ਹੈ ਲੋਕਾਂ ਨੂੰ, ਕਿਉਂਕਿ ਰਕਸ਼ੇ ਵਾਲੇ ਵੀ ਵਿੱਚ ਵੱਜਦੇ ਨੇ, ਆਟੋ ਵੀ ਉੱਥੇ ਹੀ ਖੜਦਾ ਵਾ, ਰੇਹੜੀਆਂ ਵਾਲੇ ਉਲਟਾ ਇਹਨਾਂ ਨੂੰ ਨੁਕਸਾਨ ਹੁੰਦਾ, ਇਹ ਲੋਕ ਫਿਰ ਵੀ ਨਹੀਂ ਸਮਝਦੇ।
ਇਹ ਤਾਂ ਸਰ ਕਾਰਪੋਰੇਸ਼ਨ ਸਾਡੇ ਨਾਲ ਚੱਲੇ, ਉਹਦਾ ਕੰਮ ਆ ਜੀ।